ਹੋ ਰਿਸ਼ਤੇਦਾਰੀਆਂ ਅੱਜ ਕੱਲ ਦੇ ਸੰਸਾਰ ਦੀਆਂ, ਜਿਵੇਂ ਪੱਕਿਆਂ ਤੰਦਾਂ ਨਾਲ ਕੱਚੀਆਂ ਗੰਢਾਂ ਪਿਆਰ ਦੀਆਂ। ਹੋ ਰਿਸ਼ਤੇਦਾਰੀਆਂ ਅੱਜ ਕੱਲ ਦੇ ਸੰਸਾਰ ਦੀਆਂ, ਜਿਵੇਂ ਪੱਕਿਆਂ ਤੰਦਾਂ ਨਾਲ ਕੱਚੀਆਂ ਗੰਢਾਂ ਪਿਆਰ ਦੀਆਂ। ਹੋ ਪੱਲੜਾ ਜੇਕਰ ਭਾਰੀ ਹੱਥ ਮਿਲਾਉਂਦੀਆਂ ਨੇ, ਪੱਲੜਾ ਜੇਕਰ ਭਾਰੀ ਹੱਥ ਮਿਲਾਉਂਦੀਆਂ ਨੇ, ਖਾਲੀ ਪੱਲੜਾ ਵੇਖ ਕੇ ਪਿੱਛਾ ਛਡਾਉਂਦੀਆਂ ਨੇ। ਓਏ ਜਿਹਦੀ ਜੇਬ 'ਚ ਵਜਨ ਸਲਾਮਾਂ ਉਸ ਦੀਆਂ, ਬੁਰੇ ਵਕਤ ਵਿੱਚ ਸਦਾ ਬੰਦੇ ਨੂੰ ਕੋਸਦੀਆਂ। ਓਏ ਜਿੰਨਾ ਬਚਿਆ ਜਾਂਦਾ ਈ ਬਚ ਕੇ ਰਹਿ ਸੰਧੂਆ, ਇਹ ਮੌਕਾ ਵੇਖ ਕੇ ਪਿੱਠ ਤੇ ਖੰਜਰ ਮਾਰਦੀਆਂ। ਰਿਸ਼ਤੇਦਾਰੀਆਂ ਅੱਜ ਕੱਲ ਦੇ ਸੰਸਾਰ ਦੀਆਂ, ਜਿਵੇਂ ਪੱਕਿਆਂ ਤੰਦਾਂ ਨਾਲ ਕੱਚੀਆਂ ਗੰਢਾਂ ਪਿਆਰ ਦੀਆਂ। ਓਏ ਰਿਸ਼ਤੇਦਾਰੀਆਂ ਅੱਜ ਕੱਲ ਦੇ ਸੰਸਾਰ ਦੀਆਂ, ਜਿਵੇਂ ਪੱਕਿਆਂ ਤੰਦਾਂ ਨਾਲ ਕੱਚੀਆਂ ਗੰਢਾਂ ਪਿਆਰ ਦੀਆਂ।